ਬੜਾ ਸੈਂਸਿਟਿਵ ਜਿਹਾ ਕ੍ਰਾਈਮ ਆ ਜੀ ਇਹ। ਉਹਨਾਂ ਨੇ ਮਰੂਤੀ ਨੂੰ ਅੱਗ ਲਾਤੀ, ਅੱਗ ਲਾਈ ਗਈ ਆ, ਲੱਗੀ ਨਹੀਂ ਹੈਗੀ। ਇਹ ਪੈਸੇ ਕਮਾਈ ਜਾਂਦੇ ਆ, ਮੈਂ ਇਹਨਾਂ ਦਾ ਜਵਾਈ ਆ, ਮੈਨੂੰ ਦਿੰਦੇ ਕੱਖ ਨਹੀਂ ਹੈਗੇ। ਗੱਡੀ ਟੋਟਲ ਫੂਕ ਕੇ ਸੌ ਪਰਸੈਂਟ ਡੈਮੇਜ ਹੋ ਗਈ। ਇਹ ਤਾਂ ਲੇਬਰ ਮੈਨ ਆ, ਇਹਦਾ ਉਹਨਾਂ ਕੀ ਲਿੰਕ ਹੋਣਾ ਆ? ਆਪ ਤਾਂ ਇਹ ਡੇਢ ਸੌ ਰੁਪਏ 'ਚ ਕੰਮ ਕਰਦਾ ਹੈ ਰੋਜ਼ ਦੇ। ਉਹ ਤਾਂ ਇਨੋਸੈਂਟ ਆ ਵਿਚਾਰੀ, ਉਹ ਤਾਂ ਉਹ ਤਾਂ ਉਸ ਘਰ ਦੀ ਧੀ ਹੈਗੀ ਆ, ਉਹਦਾ ਕੋਈ ਰੋਲ ਨਹੀਂ।
ਘਰ ਵਾਲੀ ਪੰਜ ਲੱਖ ਰੁਪਇਆ।
ਪੰਜ ਲੱਖ ਰੁਪਈਆ ਦੇ ਦੇ, ਨਹੀਂ ਤੇ ਮੈਂ ਆਇਆ। ਉਹ ਸਾਰੀ ਫੇਕ ਗੱਲ ਆ ਜੀ, ਕੋਈ ਸੱਚਾਈ ਨਹੀਂ ਹੈਗੀ। ਉਮਰ ਕੈਦ ਆ, ਇਹੀ ਨਹੀਂ ਭੁਗਤੀ ਜਾਣੀ ਇਹ ਤੋਂ। ਅੱਗ ਪਹਿਲਾਂ ਲਾਈ ਆ, ਕਾਲ ਬਾਅਦ 'ਚ ਕੀਤੀ। ਬੜਾ ਸੈਂਸਿਟਿਵ ਜਿਹਾ ਕ੍ਰਾਈਮ ਆ ਜੀ ਇਹ, ਕਿਉਂਕਿ ਲੋਕ ਤਾਂ ਘਰ ਦੇ ਬਾਹਰ ਗੱਡੀਆਂ ਖੜ੍ਹੀਆਂ ਕਰ ਦਿੰਦੇ ਨੇ ਕਿ ਵੀ ਬੜੀਆਂ ਹੁੰਦੀਆਂ ਨੇ। ਉੱਨੀ ਵੀਹ ਜੂਨ ਦੀ ਗੱਲ ਹੈਗੀ ਹੈ, ਰਾਤ ਨੂੰ ਕੋਈ ਡੇਢ ਦੋ ਢਾਈ ਤਿੰਨ ਵਜੇ, ਡੇਢ ਦੋ ਵਜੇ ਨੇੜੇ ਤੇੜੇ ਤਿੰਨ ਨਾਮਲੂਮ ਬੰਦੇ ਆਉਂਦੇ ਆ ਮੋਟਰਸਾਈਕਲ 'ਤੇ। ਉਹਨਾਂ ਨੇ ਮਰੂਤੀ ਨੂੰ ਅੱਗ ਲਾਤੀ। ਉਹ ਕੁਦਰਤੀ ਜਦੋਂ ਮੌਕੇ ਤੋਂ ਭੱਜਣ ਲੱਗੇ, ਉਹਨੂੰ ਕਿਸੇ ਬੰਦੇ ਨੇ ਪਛਾਣ ਲਿਆ ਤਿੰਨਾਂ ਚੋਂ, ਤਿੰਨਾਂ ਨੂੰ ਜਾਂ ਤਿੰਨਾਂ ਚੋਂ ਇੱਕ ਨੂੰ। ਉਹ ਉਦੋਂ ਬਾਅਦ ਜਦੋਂ ਅਸੀਂ ਇਨਵੈਸਟੀ ਉਦੋਂ ਬਾਅਦ ਅਸੀਂ ਉਹ ਪਹਿਲਾਂ ਅਸੀਂ ਡੀ ਡੀ ਆਰ ਪਾਈ ਸੀ ਇਸ ਗੱਲ ਦੀ, ਸਾਨੂੰ ਵੀ ਨਹੀਂ ਸੀ ਇਸ ਗੱਲ ਦਾ ਸ਼ੱਕ ਕਿ ਵੀ ਕੋਈ ਅੱਗ ਲਾ ਗਿਆ ਹੋਊਗਾ। ਜਦੋਂ ਅਸੀਂ ਸੀ ਸੀ ਟੀ ਵੀ ਕੈਮਰੇ ਦੇਖੇ, ਸਾਨੂੰ ਵੀ ਕਲੈਰਿਟੀ ਹੋ ਗਈ ਵੀ ਅੱਗ ਲਾਈ ਗਈ ਆ, ਲੱਗੀ ਨਹੀਂ ਹੈਗੀ। ਅਸੀਂ ਇਹਦੀ ਐਫ ਆਈ ਆਰ ਨੰਬਰ ਦਰਜ ਕੀਤਾ ਇੱਕ ਸੌ ਇਕਤਾਲੀ। ਫਿਰ ਉਦੋਂ ਬਾਅਦ ਅਸੀਂ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਅਸੀਂ ਸਭ ਤੋਂ ਪਹਿਲਾਂ ਸਾਨੂੰ ਪਤਾ ਲੱਗ ਗਿਆ ਕਿ ਵੀ ਇਹਨਾਂ ਦਾ ਜਵਾਈ ਆ ਤਰੁਣ ਕੁਮਾਰ, ਉਹਦੀ ਦੋ ਸਾਲ ਪਹਿਲਾਂ ਨਾਰਾਜ਼ਗੀ ਹੋ ਗਈ ਸੀ ਘਰ ਦੇ ਨਾਲ। ਉਹ ਅਸੀਂ ਰਾਊਂਡ ਅਪ ਕਰ ਲਿਆ। ਜਦੋਂ ਲਿਆ ਕੇ ਉਹਨੂੰ ਮੌਕੇ 'ਤੇ ਪੁੱਛਗਿੱਛ ਕੀਤੀ, ਪਹਿਲਾਂ ਤਾਂ ਮੁੱਕਰਦਾ ਸੀ ਜੀ ਮੈਂ ਕੁਛ ਨਹੀਂ ਕੀਤਾ, ਮੈਂ ਤਾਂ ਦਿੱਲੀ ਰਹਿੰਦਾ ਜਾਂ ਮੇਰਾ ਤਾਂ ਤਾਲੁਕ ਨਹੀਂ ਇਸ ਗੱਲ ਨਾਲ ਕੋਈ। ਜਦੋਂ ਅਸੀਂ ਉਹਨੂੰ ਰਾਊਂਡ ਅਪ ਕਰਕੇ ਉਹਨੂੰ ਮੌਕੇ 'ਤੇ ਲੈ ਕੇ ਆਂਦਾ, ਉਹਨੇ ਆ ਕੇ ਮੰਨ ਗਿਆ ਵੀ ਇਹ ਜੁਰਮ ਮੇ ਮੇਰੇ ਵੱਲੋਂ ਕੀਤਾ ਗਿਆ। ਹੋਇਆ ਕੀ ਸੀ, ਘਰ ਦੀ ਨਾਰਾਜ਼ਗੀ ਕਿ ਵੀ ਇਹ ਪੈਸੇ ਕਮਾਈ ਜਾਂਦੇ ਆ, ਮੈਂ ਇਹਨਾਂ ਦਾ ਜਵਾਈ ਆ, ਮੈਨੂੰ ਦਿੰਦੇ ਕੱਖ ਨਹੀਂ ਹੈਗੇ। ਇਹ ਜਿਹੀਆਂ ਮਾੜੀਆਂ ਮੋਟੀਆਂ ਪਰਿਵਾਰਕ ਨਾਰਾਜ਼ਗੀਆਂ ਸੀਗੀਆਂ, ਉਹਦੇ ਚੱਲਦੇ ਉਹਨੇ ਗੱਡੀ ਨੂੰ ਅੱਗ ਲਾਤੀ। ਗੱਡੀ ਟੋਟਲ ਫੂਕ ਕੇ ਸੌ ਪਰਸੈਂਟ ਡੈਮੇਜ ਹੋ ਗਈ। ਉਹਦੀ ਅਸੀਂ ਅਰੈਸਟ ਪਾਤੀ ਆ। ਦੋ ਜਣੇ ਹੋਰ ਨੇ, ਉਹ ਥੋੜ੍ਹੇ ਕੁਝ ਨਾਮ ਕੱਚੇ ਪੱਕੇ ਨਾਂ ਨੇ, ਅਸੀਂ ਉਹਨੂੰ ਪਹਿਲਾਂ ਨਾਂ ਕਲੀਅਰ ਕਰ ਲਈਏ, ਤੁਹਾਡੇ ਉਹ ਵੀ ਧਿਆਨ 'ਚ ਲਿਆ ਦਾਂਗੇ। ਸਾਡੇ ਧਿਆਨ 'ਚ ਹੈਗੇ ਉਹ ਕੌਣ ਨੇ।
ਗੈ- ਪੰਡਤ ਗੈਂਗ ਨੇ ਕਿਉਂ ਕਿਹਾ?
ਪੰਡਤ ਗੇਮ ਡਰਾਉਣ ਵਾਸਤੇ।
ਪੰਡਤ ਗੈਂਗ ਨਾਲ ਕੋਈ ਲਿੰਕ ਹੈਗਾ?
ਨਹੀਂ, ਲਿੰਕ ਹਾਲੇ ਤੱਕ ਤਾਂ ਸਾਹਮਣੇ ਆਇਆ ਨਹੀਂ ਆ। ਇਹ ਤਾਂ ਲੇਬਰ ਮੈਨ ਆ, ਇਹਦਾ ਉਹਨਾਂ ਕੀ ਲਿੰਕ ਹੋਣਾ ਆ?
ਕੋਈ ਕਹਿੰਦੇ ਪੈਸੇ ਦੀ ਮੰਗ ਮੰਗ ਵੀ, ਪੈਸੇ ਦੀ ਮੰਗ ਮੰਗ ਵੀ ਕੋਈ?
ਹਾਂਜੀ, ਪੰਜਾਹ ਹਜ਼ਾਰ ਦੀ ਮੰਗ ਕੀਤੀ ਸੀ ਜੀ।
ਅੱਛਾ ਜੀ।
ਆਪ ਤਾਂ ਆਪ ਤਾਂ ਇਹ ਡੇਢ ਸੌ ਰੁਪਏ 'ਚ ਕੰਮ ਕਰਦਾ ਹੈ ਰੋਜ਼ ਦੇ, ਕੰਬਲ ਪੈਕਿੰਗ ਦਾ ਕੰਮ ਕਰਦਾ ਜੀ ਦਿੱਲੀ ਇਹ।
ਅੱਛਾ ਜੀ।
ਕੋਈ ਸੀਸੀਟੀਵੀ ਵੀ ਆਈ ਸਾਰੀ ਵਾਰਦਾਤ?
ਹਾਂ, ਸੀਸੀਟੀਵੀ ਸਾਡੇ ਕੋਲ ਹੈਗੀ ਆ ਜੀ। ਅਸੀਂ ਉਹ ਸਾਡੇ ਕੋਲ ਸੀਸੀਟੀਵੀ ਔਨ ਫਾਈਲ ਹੈਗੀ ਆ। ਤਿੰਨ ਜਾਣੇ ਔਨ ਮੋਟਰਸਾਈਕਲ ਲੈ ਕੇ ਆਏ ਆ, ਉੱਥੇ ਅੱਗ ਲਾ ਕੇ ਜਦੋਂ ਨਿਕਲਿਆ ਤੁਰੇ ਆ, ਉੱਥੇ ਪਛਾਣੇ ਗਏ ਇਹ ਸਾਡੇ ਗਵਾਹ ਰਾਹੀਂ। ਉਹਦੀ ਗਵਾਹੀ ਸਾਡੇ ਕੋਲ ਫਾਈਲ 'ਤੇ ਹੈਗੀ ਆ।
ਔਰ ਡੈਫੀਨੇਟ ਕੇਸ ਇਹ ਸਜ਼ਾ ਹੋਊਗਾ।
ਸਰ ਇਹ ਜਿਹੜੀ
ਤੇ ਸਰ, ਪਹਿਲਾਂ ਵੀ ਕੋਈ ਇਹਦੇ ਤੇ ਹੈਗਾ ਇਸ ਤਰ੍ਹਾਂ ਦਾ ਕੇਸ?
ਨਹੀਂ, ਇਹਦੇ ਪਹਿਲਾਂ ਕੋਈ ਪਰਚਾ ਨਹੀਂ ਗਿਆ, ਕਿਉਂਕਿ ਇਹਦਾ FamilyDispute type ਗੱਲ ਹੈਗੀ ਆ ਕਿ ਜਿਵੇਂ ਉਹਨੇ ਦੇਖਿਆ ਵੀ ਮੈਂ ਇਹਦੀ ਲੜਕੀ ਨਾਲ ਵਿਆਹਿਆ, ਮੈਨੂੰ ਦਿੰਦੇ ਕੱਖ ਨਹੀਂ ਹੈਗੇ।
ਗ੍ਰਿਫਤਾਰ ਕਿੱਥੋਂ ਕੀਤਾ?
ਗ੍ਰਿਫਤਾਰ ਇਹਨੂੰ ਢਾਈ ਨੰਬਰ ਏਰੀਏ 'ਚ ਕੀਤਾ ਗਿਆ ਜੀ,
ਕਿੱਥੋਂ ਦਾ ਹੈਗਾ?
ਦੁਸਹਿਰਾ ਗਰਾਊਂਡ ਕੋਲ।
ਦੁਸਹਿਰਾ ਗਰਾਊਂਡ ਦੇ ਕੋਲੋਂ ਜੀ।
ਇਹਦੇ ਕੋਲੋਂ ਕੁਝ ਇਸ ਤਰ੍ਹਾਂ ਦਾ ਬਰਾਮਦ ਹੋਇਆ ਕੁਝ?
ਸਰ ਇਹ
ਨਹੀਂ ਜੀ, ਲੋੜ ਨਹੀਂ ਹੈਗੀ, ਮੋਟਰਸਾਈਕਲ ਬਰਾਮਦ ਹੋ ਗਿਆ ਜੀ,
ਸਰ ਜਦੋਂ
ਮੋਬਾਈਲ ਮੋਬਾਈਲ ਤੇ ਮੋਟਰਸਾਈਕਲ।
ਮੋਬਾਈਲ ਬਰਾਮਦ ਹੋ ਗਿਆ ਜੀ ਇਹਦੇ ਕੋਲੋਂ। ਦੇਖੋ, ਮੇਨ ਗੱਲ ਕੀ ਆ, ਇਹ ਉਸ ਇਹ ਕਿਸੇ ਗੱਲੋਂ ਮੁੱਕਰ ਨਹੀਂ ਸਕਦਾ। ਬੇਸਿਕਲੀ ਦਿੱਲੀ ਰਹਿਣ ਵਾਲਾ ਬੰਦਾ ਰਾਤ ਨੂੰ ਡੇਢ ਵਜੇ ਉਸ ਵੇਲੇ ਉੱਥੇ ਉਹਦੀ ਮੌਜੂਦਗੀ ਹੋਵੇ, ਉਹ ਕਿਵੇਂ ਕਹਿ ਦੂਗਾ ਮੈਂ ਉੱਥੇ ਮੌਜੂਦ ਨਹੀਂ ਹੈਗਾ? ਉਹ ਉੱਥੇ ਪਛਾਣਿਆ ਗਿਆ ਜੀ, ਮੈਂ ਉੱਥੇ ਮੌਜੂਦ ਸੀਗਾ।
ਉਹਦੀ ਕੁੜੀ ਦਾ ਕੋਈ ਰੋਲ ਹੈਗਾ ਜੀ, ਜਿਹੜੀ
ਸਰ ਇਹ ਜਿਹੜੀ
ਨਹੀਂ, ਕੁੜੀ ਉਹ ਨਹੀਂ, ਉਹ ਤਾਂ ਇਨੋਸੈਂਟ ਆ ਵਿਚਾਰੀ, ਉਹ ਤਾਂ ਉਹ ਤਾਂ ਉਸ ਘਰ ਦੀ ਧੀ ਹੈਗੀ ਆ, ਉਹਦਾ ਕੋਈ ਰੋਲ ਨਹੀਂ ਹੈਗਾ।
ਗਰਦਾਨ ਜਿਹੜੀ ਹੈਗੀ ਆ? ਘਰ ਵਾਲੀ ਤੇ ਵੀ ਸੀ ਨਾ ਤਰੁਣ ਧਵਨ ਦੀ, ਤਰੁਣ ਦੀ।
ਫਿਰ ਕਿਹੜੀ ਗੱਲ ਆ ਜੀ, ਜੁਰਮ ਤਾਂ ਬੰਦੇ ਨੇ ਕੀਤਾ ਨਾ।
ਸਰ ਇਹ ਜਿਹੜੀ ਅ, ਕਿੰਨੀ ਦੇਰ ਤੋਂ ਇਹ ਪਲੈਨਿੰਗ ਚੱਲ ਰਹੀ ਸੀ ਕਿ ਗੱਡੀ ਨੂੰ ਅੱਗ ਲਾਣੀ ਆ ਜਾਂ ਫਰੋਤੀ ਮੰਗਣੀ ਆ?
ਇਹਨਾਂ ਦਸ ਪੰਦਰਾਂ ਦਿਨ ਦੇ ਮਨ ਵਿੱਚ, ਇਹਦੇ ਮਨ 'ਚ ਸੀ ਕਿ ਵੀ ਮੈਨੂੰ ਇਹ ਕੁਝ ਕਮੋਡੇਟ ਨਹੀਂ ਕਰ ਰਹੇ। ਦੇਖੋ, ਘਰੋਂ ਥੋੜ੍ਹੀ ਜਿਹੀ ਗਰੀਬੀ ਸੀਗੀ, ਰੋਟੀ ਦੇ ਲਾਲੇ ਪਏ ਹੋਏ ਸੀਗੇ, ਬੰਦਾ ਫਿਰ ਕੋਈ ਨਾ ਕੋਈ ਮਾੜਾ ਕੰਮ ਸੋਚਦਾ ਆ।
ਤੇ ਸਰ ਇਹਨੇ ਕਾਲ ਕਿਹਨੇ ਕੀਤੀ ਸੀ ਜਿਹਨੂੰ ਫੜ ਲਿਆ? ਇਹਨੇ ਫੋਨ ਕੀਤਾ ਸੀ ਪੰਜਾਹ ਹਜ਼ਾਰ ਲਈ ਜੇ ਇਹਦੇ ਨਾਲ ਜਿਹੜੇ ਦੋ ਬੰਦੇ ਸੀ ਉਹਨਾਂ ਨੇ ਕੀਤਾ ਸੀ?
ਇਹਨਾਂ ਨੇ ਕੀਤਾ, ਇਹਨੇ ਕੀਤਾ, ਇਹਨੇ ਕੀਤਾ ਜਾਂ ਕਰਾਇਆ ਆਪਦੇ ਸਹੁਰੇ ਨੂੰ।
ਅੱਛਾ ਜੀ, ਤੇ ਕਿਹਾ ਕੀ ਕਿਹਾ ਕੀ ਇਹਨਾਂ ਨੇ ਫੋਨ ਤੇ?
ਸਰ, ਪੰਜ ਲੱਖ ਦਾ ਕੀਤਾ ਸੀਗਾ।
ਇਹਨੇ ਉਹੀ ਕਿਹਾ ਕਿ ਮੈਂ ਪੰਡਤ ਗੈਂਗ ਹੈਗਾ, ਮੈਨੂੰ ਪੰਜ ਲੱਖ ਰੁਪਈਆ ਦੇ ਦੇ, ਨਹੀਂ ਤੇ ਮੈਂ ਆਇਆ।
ਪੰਜ ਲੱਖ ਰੁਪਇਆ।
ਉਹ ਸਾਰੀ ਫੇਕ ਗੱਲ ਆ ਜੀ, ਕੋਈ ਸੱਚਾਈ ਨਹੀਂ ਹੈਗੀ।
ਠੀਕ ਹੈ। ਤੇ ਸਰ ਇਹਨੇ ਪੰਡਿਤ ਗੈਂਗ ਦਾ ਨਾਮ ਹੀ ਕਿਉਂ ਲਿੱਤਾ, ਕਾਰਨ?
ਹਾਂ ਹਾਂ, ਇਹਦੇ ਹੋਰ ਪੰਜਾਹ ਗੈਂਗ ਨੇ, ਜਿਹਦਾ ਮਰਜ਼ੀ ਨਾਲ ਲੈ ਦਿਓ ਜੀ।
ਨਹੀਂ, ਜਿੱਦਾਂ ਕੋਈ
ਜਿਹੜਾ ਬੰਦਾ ਜਗਬਾਣੀ ਪੜ੍ਹਦਾ ਹੈ, ਹੋਰ ਵੀ ਵੀਹ ਅਖਬਾਰ ਪੜ੍ਹਦਾ ਆ, ਉਹ ਉਹਨਾਂ ਚੋਂ ਨਾਂ ਮਿਲ ਹੀ ਜਾਂਦੇ, ਜਿੰਨੇ ਮਰਜ਼ੀ ਨਾਂ ਲੱਭ ਲਓ।
ਅੱਛਾ, ਅਖਬਾਰਾਂ 'ਚੋਂ ਦੇਖ ਕੇ ਨਾਮ ਲਿੱਤੇ ਉਹਨੇ।
ਮੈਂ ਕਿਹਾ ਜੀ, ਤੁ ਤੁਹਾਨੂੰ ਵੀ ਪੰਜਾਹ ਨਾਂ ਪਤਾ ਹੋਣੇ, ਮੈਨੂੰ ਵੀ ਨਾਂ ਪਤਾ ਹੋਣੇ ਆ,
ਹਾਂਜੀ ਹਾਂਜੀ ਹਾਂਜੀ।
ਤੇ ਸਰ, ਕਿਹੜੀ ਕਿਹੜੀ ਧਾਰਾ ਲੱਗੀ ਸਰ ਇੱਥੇ?
ਇਹ ਤਾਂ ਕੋਈ ਗੱਲ ਨਹੀਂ ਹੈਗੀ, ਨਾਂ ਲੈਣ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ।
ਅੱਛਾ ਜੀ।
ਇੱਥੇ ਕਿਹੜੀ ਕਿਹੜੀ ਧਾਰਾ ਲੱਗੀ ਹੈ ਸਰ ਜਿਹੜੀ?
ਇਹਦੇ ਮੇਨ ਦਾ ਚਾਰ ਸੌ ਛੱਤੀ ਬੜੀ ਵੱਡੀ ਧਾਰਾ ਜੀ, ਸੈਸ਼ਨ ਕਮੇਟ ਹੈ, ਜੋ ਉਮਰ ਕੈਦ ਆ, ਇਹੀ ਨਹੀਂ ਭੁਗਤੀ ਜਾਣੀ ਇਹ ਤੋਂ।
ਨਹੀਂ, ਪੰਜਾਹ ਹਜ਼ਾਰ ਕਿ ਪੰਜ ਲੱਖ?
ਪੰਜ ਲੱਖ ਰੁਪਈਆ, ਪੰਜ ਲੱਖ ਦੀ ਡਿਮਾਂਡ ਆ।
ਪੰਜ ਲੱਖ ਦੀ ਡਿਮਾਂਡ ਕੀਤੀ ਸੀ।
ਤੇ ਇਹਨਾਂ ਨੂੰ ਉਹਨਾਂ ਨੇ ਕੋਈ ਪੈਸੇ ਦਿੱਤੇ ਵੀ ਹੈ ਇਹਨਾਂ ਨੂੰ?
ਨਾ ਨਾ, ਕੁਛ ਵੀ ਨਹੀਂ ਹੈਗਾ।
ਮਤਲਬ ਕਾਲ ਕਦੋਂ ਆਈ ਤੇ ਅੱਗ ਕਦੋਂ ਲਾਈ, ਉਸੇ ਦਿਨ ਹੀ ਹੋ ਗਿਆ ਇਹ ਸਾਰਾ?
ਅੱਗ ਪਹਿਲਾਂ ਲਾਈ ਆ, ਕਾਲ ਬਾਅਦ 'ਚ ਕੀਤੀ ਆ।
ਕਾਲ ਬਾਅਦ ਚੋਂ ਕੀਤੀ ਹੈ। ਕਿੰਨੇ ਕਿੰਨ
ਅੱਗ ਕਿਹੜੀ ਚੀਜ਼ ਨਾਲ ਲਾਈ ਜੀ ਗੱਡੀ ਨੂੰ?
ਹਾਂਜੀ,
ਗੱਡੀ ਨੂੰ ਅੱਗ ਜਿਹੜੀ ਲਾਈ ਜੀ?
ਪੈਟਰੋਲ।
ਉਹ ਲਾਈ ਆ ਜੀ ਪੈਟਰੋਲ ਨਾਲ ਉੱਨੀ ਵੀਹ ਦੀ ਰਾਤ ਨੂੰ,
ਤੇ ਗੱਡੀ ਕਿਹੜੀ ਸੀਗੀ ਜੀ?
ਮਰੂਤੀ ਐਕਸਲ।